ਕੋ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਫਰਸਟ੍ਰੇਟ ਹੋ ਚੁੱਕੀ ਹੈ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿੱਲੀ ਚੇ ਲੈਰ ਦਾ ਲੀਗ ਹੰਟ ਨਹੀਂ ਹੋਏ ਸਰਕਾਰ ਬਣੇ ਦੇ ਲੋਕਾਂ ਨੇ ਬਹੁਮਤ ਦੇ ਨਾਲ ਬਾਤੇ ਜਨਤਾ ਪਾਰਟੀ ਨੂੰ ਦੇਸ਼ ਦੇ ਸਾਡੇ નેਤਤਵ ਪ੍ਰਧਾਨ ਮੰਤਰੀ ਸਾਡੇ ਸ਼੍ਰੀ ਨરેਂਦਰ ਮੋਦੀ ਜੀ ਨੂੰ ਤੇ ਉੱਥੋਂ ਦੇ ਜਿਹੜੇ ਸੀਐਮ ਹਣ ਰੇਖਾ ਗੁਪਤਾ ਜੀ ਬਣੇ ਆ ਉਹਨਾਂ ਨੂੰ ਬਹੁਮਤ ਦੇ ਨਾਲ ਸਰਕਾਰ ਬਣਾਉਣ ਦਾ ਮੌਕਾ ਦਿੱਤਾ 48 ਘੰਟੇ ਨਹੀਂ ਹੋਏ ਤੇ ਇਹਨਾਂ ਨੇ ਆਪਣਾ ਡਰਾਮਾ ਸ਼ੁਰੂ ਕਰਤਾ ਪੰਜਾਬ ਦੇ ਵਿੱਚ ਬੇਖਤ तकरीबन 36 ਮਹੀਨੇ ਹੋ ਗਏ 3 ਸਾਲ ਤੋਂ ਉੱਪਰ ਹੋਣ ਲੱਗੇ ਆ ਇਹਨਾਂ ਨੇ ਮਹਿਲਾਵਾਂ ਨੂੰ ਸਾਡੀ ਪੰਜਾਬ ਦੀਆਂ ਭੈਣਾਂ ਨੂੰ 1-1000 ਰੁਪਏ ਦੇਣ ਦੀ ਗੱਲ ਕੀਤੀ ਕਈ ਤਰ੍ਹਾਂ ਦੇ ਝੂਠ ਅੱਛਾ ਐਡੀ ਹੈਰਾਨਗੀ ਵਾਲੀ ਗੱਲ ਹੈ ਕਈਆਂ ਨੂੰ ਕੈਬਨਿਟ ਮੰਤਰੀ ਪਦ ਦੇ ਦਿੱਤੇ ਵਿਭਾਗ ਦੇ ਦਿੱਤੇ ਉਹ ਉਹ ਵਿਭਾਗ ਹੀ ਨਹੀਂ ਹੈਗੇ ਇਹਨਾਂ ਦੀ ਹਰ ਗੱਲ ਜਿਹੜੀ ਹਵਾ ਚ ਹੈ ਇਸ ਤਰ੍ਹਾਂ ਹੀ ਕਈ ਇਹਨਾਂ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਕਈ ਚੇਅਰਮੈਨ ਬਣਾਤੇ ਜਿਨ੍ਹਾਂ ਨੂੰ ਆਪਣੇ ਚੇਅਰਮੈਨੀ ਦੇ ਆਫਿਸ ਦਾ ਨਹੀਂ ਪਤਾ ਉਹਨਾਂ ਨੂੰ ਆਪਣੇ ਕੰਮਾਂ ਦਾ ਨਹੀਂ ਪਤਾ ਵੀ ਸਾਡਾ ਕੰਮ ਕੀ ਹੈ ਸ਼ਹਿਰ ਜਿਹੜਾ ਬੁਰੀ ਤਰ੍ਹਾਂ ਤਰਸਤ ਹੈ ਦਿਨ ਦੇ ਵਿੱਚ 5-5 ਚੋਰੀਆਂ 5-5 7-7 ਚੇਨ ਸਨੇਚਿੰਗਾਂ ਹੋ ਰਹੀਆਂ ਸ਼ਹਿਰ ਜਿਹੜਾ ਹੈ ਤੇ ਪੰਜਾਬ ਜਿਹੜਾ ਅੰਡਰਫਾਇਰਟ ਚੱਲ ਰਿਹਾ ਮਿਲਿਟੈਂਸੀ ਨਾਲ ਗੈਂਗਸਟਰਾਂ ਦੇ ਨਾਲ ਲੋਕ ਕਈ ਐਸੇ ਹੈ ਜਿਹੜੇ ਚੁੱਪਚਾਪ ਵੀ ਆਪਣੀ ਜਾਨ ਬਚਾਉਣ ਵਾਸਤੇ ਵਪਾਰੀ ਸਾਡੇ ਭਰਾ ਜਿਹੜੇ ਚੁੱਪਚਾਪ ਵੀ ਆਪਣੀ ਜਾਨ ਬਚਾਉਣ ਵਾਸਤੇ ਗੈਂਗਸਟਰਾਂ ਨੂੰ ਫਿਰੋਤੀਆਂ ਦੇ ਪੈਸੇ ਦੇ ਆਏ ਇਹ ਹਾਲਾਤ ਹੈ ਕਿਸੇ ਤਰ੍ਹਾਂ ਦੀ ਕੋਈ ਡਵੈਲਪਮੈਂਟ ਨਹੀਂ ਹੋ ਰਹੀ ਬੁਰਾ ਹਾਲ ਹੈ ਡਿਫੈਂਸ ਵੀ ਲਾਗੇ ਜਿਹਾ ਦੇਖੀਏ ਜਾ ਕੋਰੋਨਾ ਵੀ ਭੰਗਿਆ ਹੋਇਆ ਦੇ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਇੰਨੀ ਇੱਕ ਐਕਸੀਡੈਂਟਲ ਗਵਰਨਮੈਂਟ ਇਹਨੂੰ ਕਹਾਂਗੇ ਵੀ ਸਾਡੇ ਪੰਜਾਬ ਦੀ ਦੁਰਗਤੀ ਕਰਨ ਵਾਸਤੇ ਸਾਡਾ ਬੜਾ ਵੱਡਾ ਪੰਜਾਬੀਆਂ ਦਾ ਦੁਰਭਾਗੇ ਰਿਹਾ ਦਿੱਲੀ ਦੇ ਬੰਦਿਆਂ ਨੇ ਤੇ ਚੇਂਜ ਕਰਤਾ ਇਹ 2500 ਦੀ ਗੱਲ ਕਰਦੇ ਐ 2500 ਵੀ ਦੇਾਂਗੇ ਤੇ ਪੰਜਾਬ ਦੇ ਹਾਲਾਤ ਵੀ ਸੁਧਾਰਾਂਗੇ ਆਉਣ ਵਾਲਾ 2027 ਬਾਪਤੇ ਜਨਤਾ ਪਾਰਟੀ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਬਾਪਤੇ ਜਨਤਾ ਪਾਰਟੀ ਦੀ ਸਰਕਾਰ ਆਂਦੀ ਪਹਿਲੇ ਦਿਨ ਚੋ ਦਿੱਲੀ ਚ ਵੀ ਦੇਾਂਗੇ ਪੰਜਾਬ ਦੇ ਵਿੱਚ ਵੀ ਦੇਾਂਗੇ 2027 ਦੇ ਵਿੱਚ ਹਰ ਮਹਿਲਾ ਨੂੰ ਹਰ ਭੈਣ ਨੂੰ ਮਿਲੇਗਾ ਇਹ ਗੱਲ ਪੱਕੀ ਐ ਪੰਜਾਬ ਦਾ ਬੁਲੀ ਬੰਦ ਕਾਫੀ ਜਨਾ ਮਾਚ ਲੋ ਰਾ ਦੋ ਸਿੱਟਾ ਜਾ ਕੇ ਕਾਰੋਬਾਰ ਕਰਦੇ ਪੰਜਾਬ ਵੀ ਕਾਰੋਬਾਰ ਹੈ ਕੀ ਕਰਦੇ ਦੇਖੋ ਪੰਜਾਬ ਦੇ ਵਿੱਚ ਅੱਛਾ ਏਡੀ ਵੱਡੀ ਸ਼ਰਮ ਦੀ ਗੱਲ ਹੈ ਕਿ ਸਾਡਾ ਇਥੋਂ ਦਾ ਯੂਥ ਜਿਹੜਾ ਹੈ ਉਹ ਮਾਈਗ੍ਰੇਟ ਹੋ ਕੇ ਫੋਰਨ ਤੇ ਵਿੱਚ ਜਾ ਰਿਹਾ ਉਹ ਤੁਸੀਂ ਜਿਹੜੇ ਬੰਦੇ ਹਰ ਚੀਜ਼ ਦਾ ਬਲੇਮ ਤੁਸੀਂ ਸੈਂਟਰਲ ਗਵਰਨਮੈਂਟ ਦੇ ਉੱਤੇ ਨਾ ਕਰੋ ਸਾਡੇ ਜਿਹੜੇ ਬੋਲੇ ਵਾਲੇ ਬੱਚੇ ਜਿਹੜੇ ਵੀ ਟਰੈਵਲ ਏਜੰਟਸ ਨੇ 40 40 45 45 ਲੱਖ ਲੈ ਕੇ ਇਲੀਗਲ ਜਿਹੜੀ ਹਿਊਮਨ ਟ੍ਰੈਫਿਕਿੰਗ ਕੀਤੀ ਆ ਉਹਨਾਂ ਨੂੰ ਬਾਹਰ ਭੇਜਿਆ ਫਿਰ ਉਥੋਂ ਅਮਰੀਕਾ ਤੋਂ ਜਿਹੜੇ ਡਿਪੋਰਟ ਹੋ ਕੇ ਵਾਪਸ ਆਏ ਆ ਉਹ ਸਾਰੇ ਟਰੈਵਲ ਏਜੰਟਾਂ ਨੂੰ ਪਤਾ ਕਰਕੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਉਹ ਬੋਲੇ-ਬਾਲੇ ਬੱਚਿਆਂ ਨੂੰ ਉਹਨਾਂ ਨੂੰ ਪੈਸੇ ਵਾਪਸ ਦੇਣੇ ਚਾਹੀਦੇ ਆ। ਨਾ ਕਿ ਤੁਸੀਂ ਮੋਦੀ ਜੀ ਨੂੰ ਤੇ ਬਾਤੇ ਜਨਤਾ ਪਾਰਟੀ ਨੂੰ ਇਸ ਚੀਜ਼ ਦੇ ਵਿੱਚ ਇਨਵੋਲ ਕਰਕੇ ਉਹਦੇ ਤੇ ਬਲੇਮ ਲਗਾਓ। ਇਹ ਬਲੇਮ ਗੇਮ ਛੱਡੋ। ਦਿੱਲੀ ਦੇ ਵਿੱਚ ਵੀ ਤੁਸੀਂ ਬਲੇਮ ਲਾਉਂਦੇ ਨੇ। ਇਹ ਤੁਹਾਨੂੰ ਲੋਕਾਂ ਨੇ ਬਾਹਰ ਦਾ ਰਸਤਾ ਦੱਸਤਾ 2027 ਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਡਿਮਾਂਡ ਹੈ ਤੇ ਪੰਜਾਬ ਨੂੰ ਵਿਕਸਿਤ ਪੰਜਾਬ ਬਣਾਉਣ ਦੇ ਵਿੱਚ ਬਾਤੇ ਜਨਤਾ ਪਾਰਟੀ ਹੀ ਆਪਣਾ ਅਹਿਮ ਰੋਲ ਟੇਕ ਜਾ ਕਰੇਗੀ ਤੇ ਭਾਤੇ ਜਨਤਾ ਪਾਰਟੀ ਨੇ ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਦੀ ਜਨਤਾ ਨੂੰ ਤੇ ਸਾਡੇ ਜ਼ਿਲ੍ਹਾ ਵਾਸੀਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਵੀ 2027 ਦੇ ਵਿੱਚ ਹਰ ਮਹਿਲਾ ਹਰ ਭਰਾ ਹਰ ਯੂਥ ਰੋਜ਼ਗਾਰ ਵੀ ਮਿਲੇਗਾ ਮਹਿਲਾਵਾਂ ਮਹਿਲਾਵਾਂ ਨੂੰ ਉਹਨਾਂ ਦਾ ਬੰਦਾ ਸਮਾਨ ਵੀ ਮਿਲੇਗਾ ਬਸ਼ਰਤੇ ਇੱਕ ਵਾਰ ਮੌਕਾ ਤੁਸੀਂ ਭਾਤੇ ਜਨਤਾ ਪਾਰਟੀ ਦੀ ਸਰਕਾਰ ਬਣਾਓ ਫੁੱਲ ਮੈਜੋਰਟੀ ਦੇ ਨਾਲ ਫਿਰ ਦੇਖੋ ਡਬਲ ਇੰਜਨ ਦੀ ਸਰਕਾਰ ਪੰਜਾਬ ਨੂੰ ਕਿਸ ਤਰੀਕੇ ਨਾਲ ਵਿਕਾਸ ਦੀ ਲੀਹ ਦੇ ਉੱਤੇ ਲੈ ਕੇ ਜਾਂਦੀ ਹੈ ਚਾਹੇ ਚਾਹੇ ਬੀਬੀ ਦੇ ਬਿੱਲਾਂ ਨੂੰ ਲੈ ਕੇ ਦੇਖੋ ਇਹ ਹਰ ਤਰ੍ਹਾਂ ਦੀਆਂ ਚਰਚਾਵਾਂ ਹੀ ਕਰਦੇ ਰਹੇ ਐ ਗੋਸਪੀ ਚੱਲਦਾ ਰਿਹਾ ਇਹਨਾਂ ਦਾ ਬਿਜਲੀ ਜਿਹੜੀ ਐ ਉਹ ਕਮਰਸ਼ਲ ਰੇਟ ਇਹਨਾਂ ਨੇ ਵਧਾ ਦਿੱਤੇ ਅੱਛਾ ਹੋਰ ਬੜੀ ਵੱਡੀ ਹੈਰਾਨਗੀ ਦੀ ਗੱਲ ਇਹਨਾਂ ਦੀ ਇੱਕ ਹੋਰ ਜਿਹੜੀ ਅ ਹੇਰਾ ਫੇਰੀ ਵਿਭਾਗ ਦੀ ਪੀਐਸਪੀਸੀਐਲ ਦੀ ਆਈ ਐ ਵੀ ਪਹਿਲੇ 20000 ਜੇ ਕਿਸੇ ਦਾ 70000 ਬਿੱਲ ਆਇਆ ਤੇ ਉਹ ਵਨ ਟਾਈਮ ਚੈੱਕ ਦਿੰਦਾ ਹੀ 70000 ਦਾ ਪੀਐਪੀਐਸਪੀਸੀਐਲ ਉਸ ਤੋਂ ਬਾਅਦ ਇਹਨਾਂ ਨੇ 20000 ਕੱਟਾ ਵੀ ਆਦਮੀਓ 70000 ਦੇ ਤਿੰਨ ਚੈੱਕ ਦੇ ਤਿੰਨ ਚੈੱਕ ਦੇ ਚਾਰ ਚੈੱਕ ਦੇ ਤਿੰਨ 20-20 ਦੇ ਇੱਕ 10000 ਦਾ ਉਸ ਤੋਂ ਬਾਅਦ ਇਹਨੇ ਕਰਪਸ਼ਨ ਨੂੰ ਹੋਰ ਵਿਧਾਨ ਵਾਸਤੇ 10-10000 ਦੀ ਲਿਮਿਟ ਕਰਤੀ ਇਹ ਕਿਉਂ ਕੀਤੀ ਮਨ ਅਸੀਂ ਆ ਬੜੇ ਹੈਰਾਨ ਸੀ ਇੱਕ ਆਦਮੀ ਜਦੋਂ ਆਪਣਾ ਬਿੱਲ ਐਵਰੀ ਮੰਥ ਰੈਗੂਲਰ ਟਾਈਮ ਦੇ ਉੱਤੇ ਪੇ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਉਹਨੂੰ ਇੰਨਾ ਹਰਾਸ ਕਿਉਂ ਕੀਤਾ ਜਾ ਰਿਹਾ ਵੀ 10000 ਦੀ ਲਿਮਿਟ ਕਰਤੀ ਉਹ ਇਸ ਕਰਕੇ ਕਿਉਂਕਿ ਆਦਮੀ ਆਪਣੀ ਰੁਟੀਨ ਚ ਨਾ ਰਹੇ ਉਹਦਾ ਕੋਈ ਇੱਕ ਅੱਧਾ ਬਿੱਲ ਲੇਟ ਹੋ ਜਾਏ ਵੇਰ ਉਹਦੇ ਤੇ ਪੈਨਲਟੀ ਲਗਾਉਣ ਇਸ ਤਰੀਕੇ ਨਾਲ ਵਪਾਰੀ ਵਰਗ ਨੂੰ ਬੜੇ ਵੱਡੇ ਇੱਕ ਸਕੈਂਡਲ ਦੇ ਰੂਪ ਦੇ ਵਿੱਚ ਲੁੱਟਿਆ ਜਾ ਰਿਹਾ ਤੇ ਮੇਰੀ ਤੁਹਾਡੇ ਮਾਧਿਅਮ ਰਹੀ ਸਾਡੇ ਜਿਹੜੇ ਇਥੋਂ ਦੇ ਪ੍ਰਸ਼ਾਸਨੀਿਕ ਅਧਿਕਾਰੀ ਹੈ ਉਹਨਾਂ ਨੇ ਵੀ ਕਿਹਾ ਵੀ ਇਹ ਥੋੜਾ ਜਿਹਾ ਇਸ ਚੀਜ਼ ਬਾਰੇ ਸੋਚੋ ਵੀ ਜਿਹੜਾ ਆਦਮੀ ਜੇ ਮੇਰਾ 70000 80000 ਬਿਲ ਆਇਆ ਬੇਚੀ ਦਾ ਤੇ ਉਹਨੂੰ ਵਨ ਟਾਈਮ ਪੇਮੈਂਟ ਦੇ ਕਰਿਆ ਤੇ ਕੰਜ਼ਿਊਮਰ ਕਰਿਆ ਤੇ ਡਿਪਾਰਟਮੈਂਟ ਲੈਂਚ ਅੱਛਾ ਫਿਰ ਚੈੱਕ ਦੂੰ ਚੈੱਕ ਨੂੰ ਵੀ ਮਨਾ ਕਰ ਦਿੰਦੇ ਥੂ ਚੱਕਦੇ ਆ ਆਦਮੀ ਬੇਚ ਦੇ ਰੇ ਬੜਾ ਵੱਡਾ ਇੱਕ ਧੰਦਲੀ ਹੋ ਰਹੀ ਹੈ ਪੀਐਸਪੀਸੀਐਲ ਤੋਂ ਇਹਦੇ ਬਾਰੇ ਵਿੱਚ ਕੈਮਪਸ ਤੁਮ ਹਨੀ ਦੇ ਨਾਲ ਅਜਿਸੰਗ ਦੀ ਰਿਪੋਰਟ